ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਮਹਿਲਾਂ ਵਿੱਚ ਰਹਿਣ ਵਾਲਿਆ? ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਮਹਿਲਾਂ ਵਿੱਚ ਰਹਿਣ ਵਾਲਿਆ?
ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਮਹਿਲਾਂ ਵਿੱਚ ਰਹਿਣ ਵਾਲਿਆ? ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਮਹਿਲਾਂ ਵਿੱਚ ਰਹਿਣ ਵਾਲਿਆ?
ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ।
ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਕਲਗੀਧਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਉਹ ਕਲਗੀਧਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ, ਪੰਥ ਕੀ। ਤੇਗ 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 ਤੇਗ। ਝੂਲ ਦੇ ਨਿਸ਼ਾਨ ਰਹਿਣ, ਝੂਲ ਦੇ ਨਿਸ਼ਾਨ ਰਹਿਣ। ਬੋਲੋ ਸੋ ਨਿਹਾਲ, ਬੋਲੋ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਭਾਈ, ਜਿੱਥੇ ਜਗ੍ਹਾ ਮਿਲਦੀ ਉੱਥੇ ਬੈਠਿਆ ਜਾਵੇ। ਸੋ ਬੇਨਤੀ ਪ੍ਰਵਾਨ ਕਰਿਓ। ਹੁਣ ਕੀਰਤਨ ਹੋਣ ਜਾ ਰਿਹਾ ਭਾਈ, ਉਸ ਤੋਂ ਉਪਰੰਤ ਅਗਲਾ ਪ੍ਰੋਗਰਾਮ ਦਿੱਤਾ ਜਾਵੇਗਾ। ਘਰ ਵਾਲਿਆਂ ਨੂੰ ਬੇਨਤੀ ਹੈ, ਤੁਸੀਂ ਸ਼ਬਦ ਪਹਿਲਾਂ ਪੜ੍ਹੋ ਭਾਈ ਆ ਕੇ, ਫਿਰ ਉਸ ਤੋਂ ਬਾਅਦ ਦੂਜਾ ਪ੍ਰੋਗਰਾਮ ਆਪ ਜੀ ਤਿਆਰ। ਸੋ ਘਰ ਵਾਲਿਆਂ ਤੋਂ ਬਾਅਦ ਜਿੰਨੇ ਸ਼ਬਦ ਇਹਨਾਂ ਨੇ ਪੜ੍ਹਨੇ ਨੇ ਪੜ੍ਹਨ ਭਾਈ, ਉਸ ਤੋਂ ਉਪਰੰਤ ਕੇਵਲ ਕਥਾ ਹੀ ਹੋਵੇਗੀ, ਕਿਉਂਕਿ ਅੱਜ ਪ੍ਰਭਾਤ ਫੇਰੀ ਅਜੇ ਉਹ ਇੱਕ ਹੋਰ ਹੈ। ਸੋ ਬੇਨਤੀ ਪ੍ਰਵਾਨ ਕਰੋ ਸੰਗਤ ਜੀ। ਤਿੰਨ ਜਨਵਰੀ ਨੂੰ ਸਮਾਪਤੀ ਹੋਏਗੀ, ਚਾਰ ਜਨਵਰੀ ਨੂੰ ਹਰ ਸਾਲ ਦੀ ਤਰ੍ਹਾਂ ਵਿਸ਼ਾਲ ਨਗਰ ਕੀਰਤਨ, ਪੰਜ ਜਨਵਰੀ ਨੂੰ ਸਾਰਾ ਦਿਨ ਦੀਵਾਨ ਸਜਣਗੇ, ਉਸ ਵਿੱਚ ਵਿਸ਼ੇਸ਼ ਤੌਰ ਤੇ ਢਾਡੀ ਜਥਾ ਹੋਵੇਗਾ। ਛੇ ਜਨਵਰੀ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ, ਜਿਸ ਵੀ ਮਾਈ ਭਾਈ ਨੇ ਅੰਮ੍ਰਿਤ ਛਕਣਾ ਉਹ ਆਪਣਾ ਨਾਮ ਦਫ਼ਤਰ ਵਿੱਚ ਲਿਖਾਵੇ। ਸੋ ਇੱਕ ਬੇਨਤੀ ਇਹ ਹੈ ਵੀ ਬੀਬੀਆਂ ਨੂੰ ਤਿੰਨ ਜਨਵਰੀ ਨੂੰ ਫੁੱਲਾਂ ਦੀ ਸੇਵਾ। ਅਤੇ ਇੱਕ ਹੋਰ ਬੇਨਤੀ ਹੈ, ਆਪਾਂ ਪਹਿਲਾਂ ਕੇਸਰੀ ਦੁਪੱਟੇ ਤੇ ਚਿੱਟੇ ਹੀ ਸਲਵਾਰ ਵੀ। ਸੋ ਬੇਨਤੀ ਪ੍ਰਵਾਨ ਕਰੋ ਝਾੜੀ ਝਾੜੂ ਵਾਲੀਆਂ ਬੀਬੀਆਂ ਤੇ ਹੋਰ ਜਿੰਨੇ ਸੇਵਾਦਾਰ ਨੇ, ਕੇਸਰੀ ਦੁਪੱਟੇ ਹੋਣੇ ਚਾਹੀਦੇ ਨੇ। ਹੁਣ ਬੀਬੀ ਜੀ ਵੱਲੋਂ ਉਸ ਤੋਂ ਉਪਰੰਤ ਅਗਲਾ ਪ੍ਰੋਗਰਾਮ ਦਿੱਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪੀਰ ਮੇਰਾ, ਮੇਰਾ ਧੰਨ ਹਮਾਰੇ ਭਾਗ, ਆਇਆ ਪੀਰ ਮੇਰਾ। ਧੰਨ ਧੰਨ ਹਮਾਰੇ ਭਾਗ,
ਘਰ ਆਇਆ ਵੀਰ ਮੇਰਾ। ਸੋਹੀ ਬੰਕ ਦੁਆਰ, ਸੋਹੀ ਬੰਕ ਦੁਆਰ, ਸਗਲਾ ਬਲ ਮਰਾ। ਧੰਨ ਹਮਾਰੇ ਭਾਗ, ਘਰ ਆਇਆ ਵੀਰ ਮੇਰਾ, ਮੇਰਾ ਧੰਨ ਧੰਨ ਹਮਾਰੇ ਭਾਗ, ਘਰ ਆਇਆ ਵੀਰ ਮੇਰਾ। ਹਰ ਹਰ ਸੁਆਮੀ ਸੁਖੈ ਗਾਮੀ, ਹਰ ਹਰ ਸੁਆਮੀ ਸੁਖੈ ਆਨੰਦ ਮੰਗਲ ਰਸ ਆਨੰਦ, ਧੰਨ ਹਮਾਰੇ ਭਾਗ। ਘਰ ਆਇਆ ਵੀਰ ਮੇਰਾ, ਮੇਰਾ ਧੰਨ ਹਮਾਰੇ ਭਾਗ, ਘਰ ਆਇਆ ਵੀਰ ਮੇਰਾ। ਨਵ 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 ਤਨ ਨਾਉ ਕਾਲਾ, ਨਵਲ ਨਵ ਤਨ ਨਾਉ ਕਾਲਾ, ਕਵਨ ਰਸਨਾ ਗੁਣ ਬਣਾ, ਕਵਨ ਰਸਨਾ ਗੁਣ ਬਣਾ, ਕਵਨ ਰਸਨਾ ਗੁਣ ਬਣਾ, ਕਵਨ ਰਸਨਾ ਗੁਣ ਬਣਾ, ਧੰਨ ਧੰਨ ਹਮਾਰੇ ਭਾਗ, ਘਰ ਆਇਆ ਵੀਰ ਮੇਰਾ, ਮੇਰਾ ਧੰਨ ਹਮਾਰੇ ਭਾਗ, ਘਰ ਆਇਆ ਵੀਰ ਮੇਰਾ। ਮੇਰੀ ਸੇਜ ਸੋਈ ਦੇਖ ਮੋਹੀ, ਮੇਰੀ ਸੇਜ ਸੋਈ ਦੇਖ ਮੋਹੀ, ਸਗਲ ਸਹਸਾ ਦੁਖ ਹਰਾਇਆ, ਸਗਲ ਸਹਸਾ ਦੁਖ ਹਰਾਇਆ। ਨਾਨਕ ਭਇ ਮੇਰੀ ਆਸ ਪੂਰੀ, ਨਾਨਕ ਭਇ ਮੇਰੀ ਆਸ ਪੂਰੀ। ਮਿਲੇ ਸੁਆਮੀ ਅਪਰੰਪਰਾ, ਮਿਲੇ ਸੁਆਮੀ ਅਪਰੰਪਰਾ। ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਈ ਬੰਦ ਦੁਆਰ, ਸੋਈ ਬੰਦ ਦੁਆਰ, ਸਗਲਾ ਮਨ ਹਰਾ, ਸਗਲਾ ਮਨ ਹਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਭਾਈ ਕਥਾ ਹੋਵੇਗੀ, ਸੋ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਭਾਈ, ਜਿੰਨਾ ਚਿਰ ਕਥਾ ਚੱਲਦੀ ਹੈ ਸਾਰੀ ਸੰਗਤ ਦਾ ਧਿਆਨ, ਚਾਹੇ ਤੁਸੀਂ ਸੇਵਾ ਕਰ ਰਹੇ ਜੇ, ਚਾਹੇ ਤੁਸੀਂ ਕੁਛ ਛਕ ਰਹੇ ਜੇ, ਤੁਹਾਡਾ ਧਿਆਨ ਕਥਾ ਵੱਲ ਹੀ ਹੋਣਾ ਚਾਹੀਦਾ। ਇੱਥੇ ਆਉਣ ਦਾ, ਪ੍ਰਭਾਤ ਫੇਰੀਆਂ ਵਿੱਚ ਕੀਰਤਨ ਸੁਣਨ ਦਾ ਤੇ ਕਥਾ ਸੁਣਨ ਦਾ ਇਹੀ ਰਾਹਾ ਮਿਲਣਾ। ਹੁਣ ਭਾਈ ਹਰਦੀਪ ਸਿੰਘ ਜੀ ਕਥਾ ਕਰਨਗੇ। ਧਿਆਨ ਸਾਰੀ ਸੰਗਤ ਦਾ, ਦੁਬਾਰਾ ਨਾ ਕਹਿ ਕਹਿਣਾ ਪਵੇ, ਬੋਲਣਾ ਨਹੀਂ ਕਿਸੇ ਨੇ ਭਾਈ। ਮੂੰਹ ਤੇ ਜਦੋਂ ਆਵਾਜ਼ ਕੱਢੋਗੇ, ਚਾਹੇ ਤੁਸੀਂ ਦੂਰ ਬੈਠੇ ਜੇ, ਫਿਰ ਵੀ ਤੁਹਾਡੀ ਆਵਾਜ਼ ਮਾਈਕ 'ਚ ਆਵੇਗੀ। ਸੋ ਭਾਈ ਸਾਹਿਬ ਨੂੰ ਕਹਿਣਾ ਨਾ ਪਵੇ। ਹੁਣ ਬੇਨਤੀ ਪ੍ਰਵਾਨ ਕਰੋ ਭਾਈ ਹਰਦੀਪ ਸਿੰਘ ਜੀ ਕਥਾ ਵਾਸਤੇ।
ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ, ਗੁਰੂ ਰੂਪ ਸਰਬੱਤ ਸਾਧ ਸੰਗਤ, ਦਸਵੇਂ ਪਾਤਸ਼ਾਹ ਅੰਮ੍ਰਿਤ ਕੇ ਦਾਤੇ ਸਤਿਗੁਰੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਿਨਾਂ ਦੇ ਪਵਿੱਤਰ ਪ੍ਰਕਾਸ਼ ਗੁਰਪੁਰਬ ਨੂੰ ਮਨਾਉਂਦਿਆਂ ਚੱਲ ਰਹੇ ਪ੍ਰਭਾਤ ਫੇਰੀਆਂ ਦੇ ਇਸ ਪ੍ਰਵਾਹ ਵਿੱਚ ਅੰਮ੍ਰਿਤ ਵੇਲੇ ਦੇ ਇਸ ਸੁਭਾਗੇ ਸਮੇਂ ਸਤ ਸੰਗਤ ਸਰੂਪ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੀ ਵਡਿਆਈ ਸਰਵਣ ਕਰ ਰਹੇ ਹਾਂ। ਗੁਰਬਾਣੀ ਦਾ ਕੀਰਤਨ ਆਪ ਜੀ ਨੇ ਸਰਵਣ ਕੀਤਾ ਹੈ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਭਾਗ ਚੰਗੇ ਨੇ ਸਾਡੇ, ਸਾਡਾ ਪਿਰ ਪਤੀ ਮਾਲਕ ਗੁਰੂ ਸਾਡੇ ਘਰ ਦੇ ਵਿੱਚ ਆ ਗਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤੁਸੀਂ ਬਾਣੀ ਨੂੰ ਪੜ੍ਹੋ। ਗੁਰਬਾਣੀ ਦੇ ਵਿੱਚ ਮਹਾਰਾਜ ਜੀ ਨੇ ਜਿਹੜਾ ਘਰ ਸ਼ਬਦ ਹੈ, ਇਹਨੂੰ ਕਈ ਅਰਥਾਂ ਦੇ ਵਿੱਚ ਲਿਆ। ਘਰ ਸ਼ਬਦ ਦਾ ਅਰਥ ਜਿਨ੍ਹਾਂ ਘਰਾਂ ਦੇ ਵਿੱਚ ਅਸੀਂ ਰਹਿੰਦੇ ਹਾਂ, ਇਸ ਅਰਥ ਵਿੱਚ ਵੀ ਮਹਾਰਾਜ ਜੀ ਘਰ ਸ਼ਬਦ ਲਿਖਦੇ। ਜਦੋਂ ਤੁਸੀਂ ਗੁਰਬਾਣੀ ਦਾ ਪਾਠ ਕਰਦੇ ਹੋ ਤੇ ਬੜੇ ਥਾਵਾਂ ਤੇ ਸ਼ਬਦਾਂ ਦੇ ਆਰੰਭ ਦੇ ਵਿੱਚ ਮਹਾਰਾਜ ਜੀ ਘਰ ਲਿਖਦੇ ਨੇ ਤੇ ਨਾਲ ਉਹਦੀ ਗਿਣਤੀ ਵੀ ਲਿਖਦੇ ਨੇ। ਸੋਰਠ ਮਹਲਾ ਪਹਿਲਾ, ਘਰ ਪਹਿਲਾ, ਘਰ ਦੂਜਾ, ਘਰ ਤੀਜਾ, ਇਸ ਤਰ੍ਹਾਂ ਗਿਣਤੀ ਲਿਖੀ ਹੁੰਦੀ ਹੈ। ਜਿੱਥੇ ਗਿਣਤੀ ਵਿੱਚ ਮਹਾਰਾਜ ਜੀ ਘਰ ਲਿਖਦੇ ਨੇ, ਉੱਥੇ ਘਰ ਦਾ ਸੰਬੰਧ ਗੁਰਬਾਣੀ ਨੂੰ ਗਾਉਣ ਦੇ ਨਾਲ ਹੈ। ਕਿਹੜੇ ਸ਼ਬਦ ਨੂੰ ਕਿਹੜੇ ਘਰ ਵਿੱਚ ਗਾਇਨ ਕਰਨਾ ਹੈ, ਸੱਚੇ ਪਾਤਸ਼ਾਹ ਜੀ ਸ਼ਬਦ ਦੇ ਆਰੰਭ ਦੇ ਵਿੱਚ ਉਹਦਾ ਜ਼ਿਕਰ ਕਰ ਦਿੰਦੇ ਨੇ। ਗੁਰਬਾਣੀ ਵਿੱਚ ਘਰ ਸ਼ਬਦ ਸਾਡੇ ਮਨ ਲਈ, ਸਾਡੇ ਹਿਰਦੇ ਲਈ ਵੀ ਗੁਰੂ ਸਾਹਿਬ ਨੇ ਵਰਤਿਆ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨਾ ਪਾਇਆ। ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ। ਨਾਮ ਅੰਮ੍ਰਿਤ ਸਾਡੇ ਘਰ ਵਿੱਚ ਹੈ, ਸਾਡੇ ਹਿਰਦੇ ਦੇ ਵਿੱਚ ਹੈ। ਅਗਿਆਨਤਾ ਕਰਕੇ, ਮਨਮੁਖਤਾ ਕਰਕੇ ਸਾਨੂੰ ਉਹਦੀ ਸਮਝ ਨਹੀਂ ਪਈ।
ਘਰ ਦੇ ਵਿੱਚ ਹੀ ਚੀਜ਼ ਹੋਵੇ, ਸਾਧ ਸੰਗਤ, ਸਾਨੂੰ ਪਈ ਵਸਤੂ ਦਾ ਪਤਾ ਨਾ ਹੋਵੇ, ਅਸੀਂ ਉਹਦੇ ਤੋਂ ਲਾਹਾ ਨਹੀਂ ਲੈ ਸਕਦੇ। ਵਸਤੂ ਸਾਡੇ ਘਰ ਦੇ ਵਿੱਚ ਹੀ ਪਈ ਹੋਵੇ ਤੇ ਸਾਨੂੰ ਪਤਾ ਹੀ ਨਾ ਹੋਵੇ ਉਸ ਗੱਲ ਦਾ। ਘਰ ਦੇ ਵਿੱਚ ਖਜ਼ਾਨਾ ਪਿਆ ਹੋਵੇ, ਪਰ ਬੰਦੇ ਨੂੰ ਜੇ ਪਤਾ ਨਾ ਹੋਵੇ ਕਿ ਮੇਰੇ ਘਰ ਦੇ ਵਿੱਚ ਖਜ਼ਾਨਾ ਹੈ, ਹੋ ਸਕਦਾ ਹੈ ਖਜ਼ਾਨਿਆਂ ਦਾ ਮਾਲਕ ਹੋਣ ਦੇ ਬਾਵਜੂਦ ਵੀ ਦੂਜਿਆਂ ਦੇ ਕੋਲੋਂ ਮੰਗਦਾ ਫਿਰਦਾ ਹੋਵੇ। ਰਾਜਾ ਹੋਣ ਦੇ ਬਜਾਏ ਵੀ ਭਿਖਾਰੀ ਵੀ ਹੋ ਸਕਦਾ ਬੰਦਾ, ਜੇ ਆਪਣੇ ਘਰ ਦੇ ਖਜ਼ਾਨਿਆਂ ਦਾ ਪਤਾ ਨਾ ਹੋਵੇ। ਸਾਡੇ ਸਿੱਖੀ ਦੇ ਘਰ ਵਿੱਚ ਕਿੰਨੀਆਂ ਰਹਿਮਤਾਂ ਨੇ ਜੋ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਦਿੱਤੀਆਂ, ਪਰ ਨਾ ਪਤਾ ਹੋਣ ਕਰਕੇ ਅਸੀਂ ਅਗਿਆਨਤਾ ਵਸ ਹੋ ਕੇ ਬਾਹਰ ਦੀ ਭਟਕਣਾ ਦੇ ਵਿੱਚ ਪੈ ਗਏ। ਜਦੋਂ ਪਤੀ ਪਰਮਾਤਮਾ ਘਰ ਦੇ ਵਿੱਚ ਆਉਂਦਾ ਹੈ ਨਾ, ਗੁਰੂ ਹਿਰਦੇ ਘਰ ਦੇ ਵਿੱਚ ਆਉਂਦਾ ਹੈ, ਸੁੱਖ ਆਨੰਦ ਦਰਅਸਲ ਸਿੱਖ ਨੂੰ ਉਦੋਂ ਹੀ ਮਿਲਦਾ ਹੈ। ਭਾਗ ਵੀ ਉਦੋਂ ਹੀ ਚੰਗੇ ਹੁੰਦੇ ਨੇ ਜਦੋਂ ਸਤਿਗੁਰੂ ਦੀ ਯਾਦ ਸਿੱਖ ਦੇ ਮਨ ਦੇ ਵਿੱਚ ਵਸ ਜਾਏ। ਤੇ ਜੇ ਬੁਰੀ ਮਨ ਦੇ ਵਿੱਚ ਨਾ ਵਸਿਆ, ਬਾਕੀ ਸਾਰੇ ਅਡੰਬਰ ਕੂੜੇ। ਮਹਾਰਾਜ ਨੇ ਨਾ ਬਾਣੀ ਵਿੱਚ ਬੜੇ ਕਮਾਲ ਦੀ ਉਦਾਹਰਨ ਦਿੱਤੀ। ਜਦੋਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੱਜਣ ਨੂੰ ਸਿੱਖਿਆ ਦਿੱਤੀ ਸੀ, ਭਾਈ ਸੱਜਣ, ਉਹਨਾਂ ਨੂੰ ਉਪਦੇਸ਼ ਦਿੰਦਿਆਂ ਰਾਗ ਸੂਹੀ ਦਾ ਇੱਕ ਸ਼ਬਦ ਉਚਾਰਿਆ ਤੇ ਉਹਦੇ ਵਿੱਚ ਇੱਕ ਉਦਾਹਰਨ ਬੜੇ ਕਮਾਲ ਦੀ ਦਿੱਤੀ ਮਹਾਰਾਜ। ਦਾਤਾ ਜੀ ਨੇ ਕਿਹਾ ਸੀ, ਮੰਨ ਲਓ ਕਿਸੇ ਨੇ ਇਮਾਰਤ ਬਹੁਤ ਵਧੀਆ ਉਸਾਰੀ ਹੋਵੇ, ਵਧੀਆ ਤੋਂ ਵਧੀਆ ਇਮਾਰਤ ਉਹਨੇ ਆਪਣੇ ਰਹਿਣ ਵਾਸਤੇ ਬਣਾ ਲਈ, ਸੋਹਣਾ ਘਰ ਬਣਾ ਲਿਆ, ਰੰਗ ਰੋਗਨ ਵਧੀਆ ਕਰ ਲਿਆ, ਚਿੱਤਰਕਾਰੀ ਕੰਧਾਂ ਤੇ ਬੜੀ ਸੋਹਣੀ ਹੋ ਗਈ, ਵੇਖਣ ਨੂੰ ਘਰ ਸੋਹਣਾ ਲੱਗਦਾ। ਪਰ ਜੇ ਉਸ ਘਰ ਦੇ ਵਿੱਚ ਮੰਨ ਲਓ ਕੋਈ ਵਸਣ ਵਾਲਾ ਹੀ ਨਹੀਂ, ਘਰ ਦਾ ਮਾਲਕ ਹੀ ਘਰ ਦੇ ਵਿੱਚ ਨਹੀਂ, ਫਿਰ ਇਹੋ ਜਿਹੇ ਘਰ ਦਾ, ਇਹੋ ਜਿਹੇ ਰਹਿਣ ਵਸੇਬ ਦਾ ਕੀ ਲਾਭ ਹੋਇਆ? ਮਾਲਕ ਘਰ ਦੇ ਵਿੱਚ ਚਾਰ ਦਿਨ ਨਾ ਰਵੇ ਤੇ ਘਰ ਦੀ ਜੋ ਹਾਲਤ ਹੁੰਦੀ ਆਪਾਂ ਸਾਰੇ ਜਾਣਦੇ ਹਾਂ। ਗੰਦਗੀ, ਮਿੱਟੀ ਘੱਟਾ ਘਰ ਦੇ ਵਿੱਚ ਜਮ੍ਹਾਂ ਹੋ ਜਾਂਦਾ ਜੇ ਮਾਲਕ ਘਰ ਦੇ ਵਿੱਚ ਨਾ ਹੋਵੇ। ਹਜ਼ੂਰ ਨੇ ਫਰਮਾਇਆ ਸੀ, ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ। ਸੋਹਣੇ ਮਕਾਨ, ਸੋਹਣੇ ਘਰ ਬਣਾ ਲਏ, ਬਾਹਰੋਂ ਚਿੱਤਰਕਾਰੀ ਸੋਹਣੀ ਕਰ ਲਈ, ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸਖਣੀਆਂ। ਇਹੋ ਜਿਹੇ ਮਕਾਨ ਮਹਾਰਾਜ ਜੀ ਕਹਿੰਦੇ ਉਹਦਾ ਕੀ ਲਾਭ ਹੈ ਜੇ ਵਿੱਚੋਂ ਸਖਣਾ ਹੈ, ਜੇ ਵਿੱਚ ਉਹਦੇ ਕੱਖ ਨਹੀਂ।
ਬਾਹਰੋਂ ਇਮਾਰਤ ਸੋਹਣੀ ਹੋਵੇ, ਵਿੱਚ ਮਾਲਕ ਹੋਵੇ ਨਾ, ਉਸ ਇਮਾਰਤ ਦਾ ਕੀ ਲਾਭ? ਇਹਨੂੰ ਥੋੜਾ ਜਿਹਾ ਹੋਰ ਗੱਲ ਨੇੜੇ ਕਰ ਲਈਏ। ਬਾਹਰੋਂ ਸਰੀਰ ਵਾਲਾ ਘਰ ਬੜਾ ਸੋਹਣਾ ਲੱਗੇ, ਬੜਾ ਸੋਹਣਾ, ਉੱਚਾ ਲੰਮਾ ਸੋਹਣਾ ਕੱਦ ਕਾਠ ਹੋਵੇ, ਤੇ ਅੰਦਰ ਗੁਰੂ ਵਸਾਏ ਨਾ ਹੋਵੇ ਹਿਰਦੇ ਦੇ ਵਿੱਚ, ਤੇ ਫਿਰ ਬਾਹਰ ਦੀ ਇਸ ਸਰੀਰ ਵਾਲੀ ਇਮਾਰਤ ਦਾ ਕੀ ਲਾਭ ਹੋਇਆ? ਅੰਦਰ ਵੀ ਤੇ ਗੁਰੂ ਦੀ ਯਾਦ ਵਸੇ ਨਾ, ਫਿਰ ਗੱਲ ਬਣਦੀ। ਪੰਜਾਬੀ ਦੇ ਕਵੀ ਹੋਏ ਨੇ ਕਰਤਾਰ ਸਿੰਘ ਬਲੱਗਣ, ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਦਾਤਾ ਜੀ ਦੇ ਬਾਬਤ ਇੱਕ ਬੜੇ ਕਮਾਲ ਦੀ ਕਵਿਤਾ ਲਿਖੀ। ਅਸਲ ਵਿੱਚ ਉਸ ਕਵਿਤਾ ਰਾਹੀਂ ਇੱਕ ਤੇ ਉਹ ਮਹਾਰਾਜ ਜੀ ਦੀ ਬਖਸ਼ਿਸ਼ ਦਾ ਜ਼ਿਕਰ ਕਰਦੇ ਨੇ, ਦੂਜਾ ਉਹ ਸਾਨੂੰ ਪ੍ਰੇਰਣਾ ਦਿੰਦੇ ਨੇ ਜਿਹੜੇ ਅਸੀਂ ਮਹਾਰਾਜ ਜੀ ਨੂੰ ਯਾਦ ਕਰਦੇ ਹਾਂ ਉਹਨਾਂ ਦੇ ਇਤਿਹਾਸ ਨੂੰ। ਉਹ ਅਨੰਦਪੁਰ ਸਾਹਿਬ ਦਾ ਜ਼ਿਕਰ ਕਰਦੇ ਨੇ, ਚਮਕੌਰ ਸਾਹਿਬ ਦਾ ਜ਼ਿਕਰ ਕਰਦੇ ਨੇ, ਮਾਛੀਵਾੜੇ ਦਾ ਜ਼ਿਕਰ ਕਰਦੇ ਨੇ, ਸਰਹੰਦ ਦਾ ਜ਼ਿਕਰ ਕਰਦੇ ਨੇ, ਤੇ ਸਾਨੂੰ ਇਹ ਸਮਝਾਉਂਦੇ ਨੇ ਜੇ ਭਾਈ ਇਹਨਾਂ ਥਾਵਾਂ ਤੇ ਕਦੇ ਜਾਣ ਦਾ ਮੌਕਾ ਬਣੇ ਤੇ ਤੂੰ ਕਰਨਾ ਕੀ? ਤੇਰੇ ਹਿਰਦੇ ਘਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਯਾਦ ਵਸੇ, ਪਤੀ ਗੁਰੂ ਘਰ ਵਿੱਚ ਆ ਕੇ ਵਸੇਗਾ ਤਾਂ ਹੀ ਤੇ ਤੇਰਾ ਘਰ ਸੋਹਣਾ ਲੱਗੇਗਾ ਨਾ, ਯਾਦ ਅੰਦਰ ਵਸੇਗੀ। ਉਹਨੇ ਲਿਖਿਆ ਬੜਾ ਸੋਹਣਾ, ਸਿੰਘਾ ਜੇ ਚੱਲੇ ਅਨੰਦਪੁਰ ਸ਼ਹਿਰ। ਮੰਨ ਲਓ ਕਿਸੇ ਨੇ ਵਿਚਾਰ ਬਣਾ ਲਈ ਮੈਂ ਅਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ ਜਾਣਾ। ਸਿੰਘਾ ਜੇ ਚੱਲੇ ਅਨੰਦਪੁਰ ਸ਼ਹਿਰ, ਉਥੇ ਵਗਦੀ ਸਰਸਾ ਨਹਿਰ, ਆਖੀ ਤੈਨੂੰ ਪੈ ਜੇ ਕਹਿਰ, ਤੇਰੇ ਪਾਣੀ ਦੇ ਵਿੱਚ ਜ਼ਹਿਰ, ਕੀਤਾ ਗੁਰਾਂ ਨਾਲ ਤੂੰ ਵੈਰ, ਕਲਗੀ ਧਰ ਦੀਆਂ ਪਾਈਏ ਬਾਤਾਂ, ਜਿਹਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਹਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਦੇਸ਼ ਦਾ ਹਨੇਰਾ ਦੂਰ ਕੀਤਾ, ਇੱਥੇ ਪ੍ਰਕਾਸ਼, ਇੱਥੇ ਚਾਨਣ ਕੀਤਾ ਆਪਣੇ ਪੁੱਤਰਾਂ ਦੀਆਂ ਦਾਤਾਂ ਦੇ ਕੇ ਮਹਾਰਾਜ। ਸਿੰਘਾ ਜੇ ਚੱਲਿਆ ਚਮਕੌਰ, ਜੇ ਵਿਚਾਰ ਬਣਾ ਲਈ ਮੈਂ ਚਮਕੌਰ ਸਾਹਿਬ ਜਾਣੇ ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ। ਸਿੰਘਾ ਜੇ ਚੱਲਿਆ ਚਮਕੌਰ, ਉਥੇ ਸੁੱਤੇ ਨੀਂਦੋਂ ਭੌਰ, ਚੁੰਮੀ ਧਰਤੀ ਕਰਕੇ ਗੌਰ, ਤੇਰੀ ਜ਼ਿੰਦਗੀ ਜਾਊ ਸੌਰ, ਕਲਗੀ ਧਰ ਦੀਆਂ ਪਾਈਏ ਬਾਤਾਂ, ਜਿਹਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਹਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਸਿੰਘਾ ਜੇ ਚੱਲਿਆ ਮਾਛੀਵਾੜੇ, ਉਥੇ ਰੋਈ ਕਰ ਕਰ ਹਾੜੇ, ਆਖੀ ਤੇਰੇ ਫੁੱਟ ਨੇ ਬਾਗ ਉਜਾੜੇ। ਮਹਾਰਾਜ ਗੁਰੂ ਕਲਗੀਧਰ ਦਾਤਾ, ਤੁਸੀਂ ਸਾਰਾ ਕੁਝ ਆਪਣਾ ਲੁਟਾ ਕੇ ਕੌਮ ਨੂੰ ਇੱਕ ਕੀਤਾ, ਅਸੀਂ ਆਪਣੇ ਸਵਾਰਥਾਂ ਪਿੱਛੇ ਵੰਡੇ ਗਏ ਹਾਂ, ਸਾਡੇ ਵਿੱਚ ਫੁੱਟ ਪੈ ਗਈ ਹੈ, ਤੁਹਾਡੇ ਤੋਂ ਬਾਅਦ ਸਾਡਾ ਇਹ ਝਗੜਾ ਨਹੀਂ ਨਿਬੜਨਾ, ਮਹਾਰਾਜ ਤੁਸੀਂ ਕਿਰਪਾ ਕਰੋ।
ਸਿੰਘਾ ਜੇ ਚੱਲੇ ਮਾਛੀਵਾੜੇ, ਉੱਥੇ ਰੋਈ ਕਰ ਕਰ ਹਾੜੇ, ਤੇਰੇ ਪੁੱਟ ਨੇ ਬਾਗ ਉਜਾੜੇ, ਤੇਰੇ ਬਾਝ ਨਾ ਮੁੱਕਣ ਪਵਾੜੇ। ਕਲਗੀ ਧਰ ਦੀਆਂ ਪਾਈਏ ਬਾਤਾਂ, ਜਿਹਨੇ ਦੇ ਪੁੱਤਰਾਂ ਦੀਆਂ ਦਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ, ਦੇ ਚੋਂ ਕੱਢੀਆਂ ਅੰਧੇਰੀਆਂ ਰਾਤਾਂ। ਸਿੰਘਾ ਜੇ ਚੱਲੇ ਸਰਹੰਦ, ਸਰਹੰਦ ਦੀ ਧਰਤੀ ਜਿੱਥੇ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ। ਸਿੰਘਾ ਜੇ ਚੱਲੇ ਸਰਹੰਦ, ਉੱਥੇ ਸੁੱਤੇ ਨੇ ਦੋ ਚੰਦ। ਮਹਾਰਾਜ ਜੀ ਦੇ ਦੋ ਸੁਪੁੱਤਰ ਕਲਗੀਆਂ ਵਾਲੇ ਦੇ, ਜਿਹੜੇ ਚੰਦਰਮਾ ਦੀ ਤਰ੍ਹਾਂ ਸੰਸਾਰ ਦਾ ਰਾਹ ਰੁਸ਼ਨਾ ਰਹੇ। ਸਿੰਘਾ ਜੇ ਚੱਲਿਆ ਸਰਹੰਦ, ਉੱਥੇ ਸੁੱਤੇ ਨੇ ਦੋ ਚੰਦ, ਦਰਸ਼ਨ ਕਰਕੇ ਲਈਂ ਆਨੰਦ। ਕਲਗੀ ਧਰ ਦੀਆਂ ਪਾਈਏ ਬਾਤਾਂ, ਜਿਹਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇ ਚੋਂ ਕੱਢੀਆਂ ਅੰਧੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ।
ਬੋਲੇ ਸੋ ਨਿਹਾਲ।
ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਬਾਤਾਂ ਪਾਈਏ ਤੇ ਯਾਦ ਕਰੀਏ ਕਿ ਉਹਨਾਂ ਨੇ ਇੱਥੋਂ ਦਾ ਹਨੇਰਾ ਦੂਰ ਕੀਤਾ ਹੈ, ਇੱਥੇ ਚਾਨਣ ਲੈ ਕੇ ਆਂਦਾ ਹੈ, ਆਪਣੇ ਪੁੱਤ ਦੇ ਕੇ, ਆਪਣਾ ਪਰਿਵਾਰ ਦੇ ਕੇ। ਉਹਨਾਂ ਦੀ ਯਾਦ ਸਾਡੇ ਮਨਾਂ ਵਿੱਚ ਵਸ ਜਾਏ ਤੇ ਸੱਚਮੁੱਚ ਸਾਡਾ ਹਿਰਦਾ ਘਰ ਸੋਹਣਾ ਹੋ ਜਾਏਗਾ, ਸਾਡਾ ਜੀਵਨ ਚੰਗੇਰਾ ਬਣੇਗਾ। ਇਸ ਪੜਾਅ ਦੀ ਇੰਨੀ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।